ਕਾਂਗਰਸ ਪਾਰਟੀ ਦੇ ਵੱਲੋਂ ਲੁਧਿਆਣਾ ਦੇ ਲੋਕ ਸਭਾ ਸੀਟਾਂ ਦੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਦੀ ਅੱਜ ਲੁਧਿਆਣਾ ਦੇ ਵਿੱਚ ਅਲੱਗ-ਅਲੱਗ ਧਾਰਮਿਕ ਸਥਾਨਾਂ ਦੇ ਉੱਤੇ ਦਰਸ਼ਨ ਕੀਤੇ ਗਏ। ਇਸ ਮੌਕੇ ਸੀਐਨਆਈ ਕੈਲਵਰੀ ਚਰਚ ਦੇ ਵੱਲੋਂ ਦੀ ਕਾਂਗਰਸੀ ਆਗੂ ਰਮਨ ਦੀ ਸਮੁੱਚੀ ਟੀਮ ਦੇ ਵੱਲੋਂ ਦੀ ਰਾਜਾ ਵੜਿੰਗ ਦਾ ਭਰਵਾਂ ਸਵਾਗਤ ਕੀਤਾ ਗਿਆ। ਲੋਕਾਂ ਨਾਲ ਰੈਲੀ ਦੇ ਰੂਪ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਕਰਕੇ ਲੁਧਿਆਣਾ ਵਾਸੀਆਂ ਨੂੰ ਸਹੀ ਅਤੇ ਇਮਾਨਦਾਰ ਵਿਅਕਤੀ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਗਈ। ਲੁਧਿਆਣਾ ਤੋਂ ਅਰੁਣ ਕੁਮਾਰ ਦੀ ਖਾਸ ਰਿਪੋਰਟ।
ਮੈਂ ਮਨਜੀਤ ਸ਼ਰਮਾ, ਮੈਂਬਰ ਪ੍ਰਦੇਸ਼ ਕਾਂਗਰਸ ਕਮੇਟੀ, ਕੋਆਰਡੀਨੇਟਰ ਵਿਧਾਨ ਸਭਾ ਹਲਕਾ ਖੰਨਾ। ਮੈਨੂੰ ਅੱਜ ਦੇ ਇਸ ਮਾਹੌਲ ਤੋਂ ਇਹ ਬਿਲਕੁਲ ਪ੍ਰਤੱਖ ਨੂੰ ਕਹਿੰਦੇ ਪ੍ਰਮਾਣ ਦੀ ਕੋਈ ਲੋੜ ਨਹੀਂ। ਪੰਜਾਬ ਦੇ ਵਿੱਚ ਅਸੀਂ ਬਹੁਤ ਵੱਡੀ ਗਿਣਤੀ ਦੇ ਨਾਲ ਲਗਭਗ ਅੱਠ ਤੋਂ ਦਸ ਦੇ ਸੀਟਾਂ, ਦਸ ਦੇ ਲਗਭਗ ਕਰੀਬ ਸੀਟਾਂ ਅਸੀਂ ਜਿੱਤਣ ਜਾ ਰਹੇ ਹਾਂ। ਔਰ ਇਹ ਜਿਹੜੀ ਅੱਜ ਪਹਿਲੀ ਫੇਰੀ ਸੀ ਲੁਧਿਆਣੇ ਰਾਜਾ ਅਮਰਿੰਦਰ ਵੜਿੰਗ ਜੀ ਦੀ, ਇਸ ਤੋਂ ਬਿਲਕੁਲ ਇਹ ਲੋਕਾਂ ਦੇ ਪਿਆਰ ਤੋਂ, ਸਤਿਕਾਰ ਤੋਂ ਇਹ ਭਲੀ ਭਾਂਤ ਮਹਿਸੂਸ ਹੋ ਰਿਹਾ ਕਿ ਅਸੀਂ ਚਾਰ ਤਾਰੀਖ ਨੂੰ ਜਿਹੜਾ ਰਿਜ਼ਲਟ ਹੈ, ਇਹ ਲੱਖ ਡੇਢ ਲੱਖ ਵੋਟ ਦੇ ਹਿਸਾਬ ਨਾਲ ਅਸੀਂ ਘੱਟ ਤੋਂ ਘੱਟ ਲੁਧਿਆਣਾ ਦੀ ਸੀਟ ਜਿੱਤਾਂਗੇ।
ਅੱਜ ਅਸੀਂ ਕਹਿਣਾ ਕੀ ਚਾਹਾਂਗੇ, ਸਾਰੇ ਪੰਜਾਬ ਨੂੰ ਦਿਖ ਰਿਹਾ ਲੁਧਿਆਣਾ ਵਿਖੇ ਰਾਜਾ ਵੜਿੰਗ ਜੀ ਦੀ ਅੱਜ ਪਹਿਲੀ ਰੋਡ ਸ਼ੋਅ ਸੀਗਾ, ਜਿਹਦੇ ਵਿੱਚ ਇੰਨਾ ਆਗਾਮੀ ਆਗਾਜ਼ ਹੋਇਆ ਹੈ ਕਿ ਰਾਜਾ ਵੜਿੰਗ ਅੱਜ ਤੋਂ ਹੀ ਆਪਣੇ ਆਪ ਨੂੰ ਵਿਨਰ ਕੈਂਡੀਡੇਟ ਸਾਬਤ ਕਰ ਚੁੱਕੇ ਨੇ, ਕਿਉਂਕਿ ਉਹਨਾਂ ਦਾ ਕਾਫਲਾ ਦੇਖ ਲਓ, ਆ ਤੁਸੀਂ ਪਿੱਛੇ ਘੁਮਾ ਕੇ ਦੇਖਿਓ ਕਾਫਲਾ ਉਹਨਾਂ ਦਾ ਕਿੱਡਾ ਲੰਬਾ ਹੈ। ਇੱਥੇ ਲੋਕ ਦੇਖੋ ਕਿੰਨੇ ਲੋਕ ਨੇ। ਮੈਂ ਰਮਨ ਰਮੇਸ਼, ਯੂਥ ਜਨਰਲ ਸੈਕਟਰੀ ਔਰ ਵਾਰਡ ਨੰਬਰ ਅਠੱਤਰ ਦਾ ਇੰਚਾਰਜ, ਇਹ ਆਸ਼ਵਾਸਨ ਦਿੰਦਾ ਆਪਣੀ ਕਾਂਗਰਸ ਪਾਰਟੀ ਨੂੰ ਕਿ ਅਸੀਂ ਇੱਥੋਂ ਸ਼੍ਰੀ ਰਾਜਾ ਵੜਿੰਗ ਜੀ ਨੂੰ ਜਿਤਾ ਕੇ ਔਰ ਵੱਧ ਤੋਂ ਵੱਧ ਲੀਡ ਨਾਲ ਇੱਥੋਂ ਭੇਜਾਂਗੇ, ਤਾਂ ਕਿ ਸਾਡੀ ਕਾਂਗਰਸ ਹਾਈ ਕਮਾਨ ਸੈਂਟਰ ਦੇ ਵਿੱਚ ਮਜ਼ਬੂਤ ਹੋ ਕੇ ਆਪਣੀ ਸਰਕਾਰ ਬਣਾ ਸਕੇ। ਅੱਜ ਉਹ ਚਰਚ ਵਿੱਚ ਆਏ ਨੇ, ਉਹਨਾਂ ਨੇ ਪ੍ਰਤੀਕ ਸੰਦੇਸ਼ ਦਿੱਤਾ ਹੈ ਕਿ ਉਹਨਾਂ ਲਈ ਸਾਰੇ ਧਰਮ ਇੱਕ ਨੇ, ਕੋਈ ਉਹਨਾਂ ਨੇ ਪੱਖਪਾਤ ਨਹੀਂ ਕੀਤਾ। ਚਰਚ 'ਚ ਫਾਦਰ ਸਾਹਿਬ ਦਾ ਆਸ਼ੀਰਵਾਦ ਲੈ ਕੇ ਗਏ ਨੇ ਔਰ ਜਦੋਂ ਜਦੋਂ ਸਾਡੇ ਫਾਦਰ ਸਾਹਿਬ ਆਸ਼ੀਰਵਾਦ ਵੱਡੇ ਲੋਕ ਦਿੰਦੇ ਨੇ ਔਰ ਉਹ ਜਿੱਤ ਦੇ ਵਿੱਚ ਆਸ਼ੀਰਵਾਦ ਬਦਲਿਆ ਜਾਂਦਾ ਹੈ। ਕਾਂਗਰਸ ਪਾਰਟੀ ਜ਼ਿੰਦਾਬਾਦ।